ਨਾ ਬੀ ਡਿਵੀਜ਼ਨ ਨੇ ਇੱਕ ਨਵਾਲਕ ਲੜਕੀ ਦੇ ਪੇਧ ਪਰੇ ਹਾਲਜ ਘਮ ਹੋਮ ਤੇ 4 ਘੰਟਿਆਂ ਦੇ ਅੰਦਰ ਅੰਦਰ ਪਾਲ ਕਰਕੇ ਉਸ ਤੇ ਪਰਿਵਾਰ ਨੂੰ ਸੌਂਪਿਆ ਮਾਮਲਾ ਗੰਭੀਰ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਜੀ ਬਰਾਬਰ ਕੀਤੀ ਗਈ ਜੀ ਕਿ ਸਰ ਮਾਨ ਜੀ ਕੱਲ ਮਿਤੀ 1 ਜੁਲਾਈ 2025 ਸਾਨੂੰ ਇੱਕ ਦਰਖਾਸਤ ਮਸੂਲ ਹੋਈ ਸੀਗੀ ਜਸਵਿੰਦਰ ਸਿੰਘ ਵੱਲੋਂ ਕਿ ਉਸ ਵਿੱਚ ਉਹ ਦੱਸਿਆ ਗਿਆ ਸੀ ਕਿ ਉਸ ਦੀ ਜਿਹੜੀ ਬੇਟੀ ਜਿਹੜੀ ਹੈਗੀ ਹੈ ਮਾਈਨਰ ਜਿਹੜੀ ਜਿਸ ਦੀ ਉਮਰ ਤਕਰੀਬਨ 11.5 ਸਾਲ ਸੀ ਦੀ ਉਹ ਘਰ ਤੋਂ ਮਿਸਿੰਗ ਹੈ ਤੇ ਜਦੋਂ ਇਸ ਚੀਜ਼ ਨੂੰ ਆਪਾਂ ਸੀਪੀ ਸਰ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਪੁੱਲਰਸ ਆਈਪੀਐਸ ਹੈਗੇ ਉਹਨਾਂ ਨਾਲ ਡਿਸਕਸ ਕੀਤਾ ਗਿਆ ਤੇ ਉਹਨਾਂ ਨੇ ਇਸ ਨੂੰ ਬੜੀ ਗੰਭੀਰਤਾ ਨਾਲ ਲਿਆ ਤੇ ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਸਾਡੇ ਐਸਐਚਓ ਡਿਵੀਜ਼ਨ ਡੀ ਜਿਹੜੇ ਹੈਗੇ ਇਹਨਾਂ ਦੇ ਨਾਲ ਇੱਕ ਟੀਮ ਦਾ ਗਠਨ ਕੀਤਾ ਗਿਆ ਤੇ ਕੰਮ ਕਰਦੇ ਹੋਏ ਟੈਕਨੀਕਲੀ ਮਤਲਬ ਇਸ ਟੀਨੂ ਟ੍ਰੇਸ ਕਰਦੇ ਹੋਏ ਕੁੜੀ ਨੂੰ ਆਪਾਂ ਵਿਦਿਨ 4 ਆਵਰ ਜਿਹੜਾ ਹੈਗਾ ਟ੍ਰੇਸ ਕਰਕੇ ਆਪਾਂ ਕਰਦੇ ਜਿਹੜੇ ਉਹਨਾਂ ਦੇ ਗਾਰਡੀਅਨ ਸੀਗੇ ਉਹਨਾਂ ਦੇ ਹਵਾਲੇ ਕਰ ਦਿੱਤਾ ਕਿੱਥੋਂ ਦੇ ਰਹਿਣ ਵਾਲੀ ਸੀ ਜੀ ਇਹ 100 ਫੁੱਟੀ ਰੋਡ ਅੰਮ੍ਰਿਤਸਰ ਉੱਥੇ ਦੇ ਰਹਿਣ ਵਾਲੀ ਹੈਗੀ ਆ ਕਿੱਥੇ ਸਰ ਕਾਰਨ ਕੀ ਨਿਕਲਿਆ ਪ੍ਰਮਾਣਿਕ ਕਾਰਨ ਕੀ ਨਿਕਲਿਆ ਜੀ ਜਿਹੜੀ ਇਹ ਜਿੱਦਾਂ ਹੁਣ ਆਪਾਂ ਕੁੜੀ ਤੋਂ ਪੁੱਛਿਆ ਹੈਗਾ ਉਹਨੇ ਦੱਸਿਆ ਕਿ ਕੋਈ ਇਹਨੂੰ ਲੜਕਾ ਜਿਹੜਾ ਹੈਗਾ ਸ਼ੀਦਾ ਸਾਹਿਬ ਮਿਲਿਆ ਸੀਗਾ ਜਿਹੜੀ ਇਹਨਾਂ ਦੀ ਮਾਤਾ ਹੈਗੀ ਹੈ ਉਹ ਸ਼ੀਦਾ ਸਾਹਿਬ ਰੈਗੂਲਰ ਸੇਵਾ ਕਰਦੀ ਹੈਗੀ ਆ ਤੇ ਉਥੇ ਕਿਸੇ ਲੜਕੇ ਦੇ ਨਾਲ ਇਹਦੀ ਮੁਲਾਕਾਤ ਹੋ ਗਈ ਤੇ ਬੀਂਗ ਜਿਹੜੀ ਹੈਗੀ ਹੈ ਅਜੇ ਬਚਪਨਾ ਹੀ ਹੈਗਾ ਕੁੜੀ ਦੇ ਵਿੱਚ 11.5 ਸਾਲ ਦੀ ਉਮਰ ਹੈਗੀ ਹੈ ਤੇ ਉਹਨੂੰ ਇਹਨੇ ਮਤਲਬ ਇੱਕ ਆਪਣੇ ਪਿਆਰ ਦੇ ਝਾਸਾ ਦੇ ਕੇ ਮਤਲਬ ਇਹਨੂੰ ਬੁਲਾਇਆ ਤੇ ਜਿਸ ਤੇ ਅੰਦਰ ਕਿ ਉਹਨਾਂ ਨੇ ਇੱਕ ਪਲਾਨ ਕੀਤਾ ਸੀ ਕਿ ਆਪਾਂ ਮਤਲਬ ਕਿ ਇਸ ਤਰੀਕ ਨੂੰ ਇੱਥੇ ਸੀ ਦਸਾਂ ਮਿਲਾਂਗੇ ਤੇ ਉਸ ਤੇ ਕੰਮ ਕਰਦੇ ਹੋਏ ਫਿਰ ਕੁੜੀ ਉਥੇ ਗਈ ਤੇ ਇਹਨੂੰ ਫਿਰ ਉਹ ਆਪਣਾ ਗੋਲਡਨ ਟੈਂਪਲ ਵਾਲੇ ਪਾਸੇ ਲੈ ਗਿਆ ਤੇ ਜਿਹੜਾ ਇਹਦੇ ਕੋਲ ਸਮਾਨ ਸੀਗਾ ਇਹਦਾ ਮੋਬਾਈਲ ਸੀਗਾ ਤੇ ਕੁਝ ਪੈਸੇ ਸੀਗੇ ਉਹ ਉਥੋਂ ਮੋਬਾਈਲ ਤੇ ਪੈਸੇ ਲੈ ਕੇ ਉਥੋਂ ਫਰਾਰ ਹੋ ਗਿਆ ਤੇ ਕੁੜੀ ਨੂੰ ਆਪਾਂ ਜਿਹੜਾ ਹੈਗਾ ਟੈਕਨੀਕਲ ਬੇਸਿਸ ਤੇ ਉਥੋਂ ਰਿਕਵਰ ਕਰ ਲਿਆ ਸੀ ਅੱਛਾ ਸਰ ਕੀ ਇਹਨੂੰ ਵੇਚਣ ਦੀ ਤਿਆਰੀ ਸੀ ਕਿ ਕੀ ਸੀ ਦੇਖੋ ਇਹ ਤੇ ਹਜੇ ਪ੍ਰੀਮੀਨਰੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਆ ਤੇ ਜਦੋਂ ਉਹ ਦੋਸ਼ੀ ਨੂੰ ਅਜੇ ਦੋਸ਼ੀ ਫਰਾਰ ਹੈਗਾ ਆ ਉਦੀ ਭਾਲ ਜਾਰੀ ਹੈਗੀ ਹੈ ਜਦੋਂ ਉਹ ਫੜਿਆ ਜਾਊਗਾ ਉਸ ਤੋਂ ਬਾਅਦ ਹੀ ਇਸ ਟੀਨੂ ਅੱਗੇ ਕਨਫਰਮ ਕੀਤਾ ਜਾਊਗਾ ਸਰ ਮਨਸ਼ਾ ਕੀ ਸੀ ਮਨਸ਼ਾ ਕੀ ਲੱਗਦੀ ਤੁਹਾਨੂੰ ਕੀ ਲੱਗਦੀ ਮਨਸ਼ਾ ਮਨਸ਼ਾ ਤੇ ਇਹ ਲੱਗਦਾ ਹੈ ਕਿ ਜਿੱਦਾਂ ਉਹਨਾਂ ਲੁੱਟਖੋਦਾ ਹੀ ਹੈਗਾ ਕੋਈ ਅਗੂਲਟ ਲੜਕੀ ਨੂੰ ਕਿਤੇ ਮਤਲਬ ਉਹਨੂੰ ਜਿਹੜਾ ਪੈਸਾ ਆਏਗਾ ਜਾਂ ਉਹਦੇ ਜਿਹੜੇ ਵੈਲਿਊਏਬਲਸ ਆਈਟਮਸ ਹੈਗੀਆਂ ਜਾਂ 골ਡ ਹੈਗਾ ਉਹਨੂੰ ਕਿਸੇ ਤਰੀਕੇ ਨਾਲ ਹਾਸਲ ਕਰਕੇ ਤੱਕੇ ਵੇਚ ਕੇ ਪੈਸਾ ਕਮਾਏ ਸਰ ਕਿਨੇ ਟਾਈਮ ਦੇ ਵਿੱਚ ਰਿਕਵਰ ਹੋਈ ਪੜ ਕਿੰਨੇ ਟਾਈਮ ਦੇ ਵਿੱਚ ਰਿਕਵਰ ਹੋਇਆ ਇਹ ਜੀ ਆਪਾਂ ਜਿਹੜੇ ਸਾਡੇ ਇਨਸਪੈਕਟਰ ਸਾਹਿਬ ਇਹਨਾਂ ਨੇ ਬੜੀ ਹੀ ਫੁਰਤੀ ਨਾਲ ਕੰਮ ਕੀਤਾ ਹੈਗਾ ਸਾਡੇ ਕੋਲ 3:00 ਵਜੇ ਸਾਨੂੰ ਕੰਪਲੇਨ ਰਿਸਿਵ ਹੋਈ ਸੀਗੀ ਤੇ ਆਪਾਂ 7:00 ਵਜੇ ਜਿਹੜਾ ਹੈਗਾ ਸ਼ਾਮ ਕਾਲ ਉਹ ਲੜਕੀ ਨੂੰ ਰਿਕਵਰ ਕਰ ਲਿਆ ਸੀ ਅੱਛਾ ਸਰ ਇਹ ਸਾਬ ਗੈਂਗ ਲੱਗਦਾ ਕਿਉਂਕਿ ਉਹ ਚਪੈਰਾ ਸਾਹਿਬ ਦੇ ਵਿੱਚੋਂ ਗਈ ਸੀ ਜੀ ਜੀ ਇਹ ਹੁਣ ਅੱਗੇ ਜੀ ਜਦੋਂ ਆਪਾਂ ਦੋਸ਼ੀ ਨੂੰ ਫੜਾਂਗੇ ਤੇ ਉਸ ਤੋਂ ਬਾਅਦ ਹੀ ਇਹ ਅੱਗੇ ਖੁਲਾਸੇ ਸਾਰੇ ਹੋਣਗੇ ਕਿ ਉਹਨਾਂ ਦੇ ਮਨਸ਼ਾ ਕੀ ਹੈਗੀ ਹੈ ਕਿ ਇਹ ਛੋਟੇ-ਛੋਟੇ ਜਿਹੜੇ ਬੱਚੇ ਜਿਹੜੇ ਹੈਗੇ ਆ ਲੜਕੀਆਂ ਖਾਸ ਕਰ ਉਹਨਾਂ ਨੂੰ ਕਿਸ ਤਰੀਕੇ ਨਾਲ ਬ ਆਪਾ ਦੋਸ਼ੀ ਜਿਹੜਾ ਹੈਗਾ ਉਹਨੂੰ ਫੜ ਕੇ ਜਦੋਂ ਇਨਵੈਸਟੀਗੇਸ਼ਨ ਕਰਾਂਗੇ ਫੇਰ ਹੀ ਸਾਰਾ ਜਿਹੜਾ ਮਕਸਦ ਦੋਸ਼ੀ ਪਹਿਲੇ ਜਾਣਦਾ ਸੀ ਕੁੜੀ ਨੂੰ ਕਿਸੇ ਤਰੀਕੇ ਨਹੀਂ ਉਹ ਜਾਣਦਾ ਨਹੀਂ ਸੀਗਾ ਕੁੜੀ ਜਦੋਂ ਆਪਾਂ ਬਿਆਨ ਲਿਆ ਹੈਗਾ ਉਹ ਇਹੀ ਕਹਿੰਦੀ ਕਿ ਮੈਨੂੰ ਮਤਲਬ ਇਥੇ ਸੀਦਾ ਸਾਹਿਬ ਮਿਲਿਆ ਸੀਗਾ ਤੇ ਉਹਦੀ ਗੱਲਾਂ ਵਿੱਚ ਮੈਂ ਆ ਗਈ ਸੀਗੀ ਤੇ ਜਿੱਦਾਂ ਉਹਨੇ ਫਿਰ ਮੈਨੂੰ ਕਿਹਾ ਤੇ ਮੈਂ ਉਦਾਂ ਉਹ ਦੇ ਘਰ ਕਰਦੀ ਤੇ ਇਹਨੇ ਬੁਲਾਇਆ ਸੀ ਨੂੰ ਉੱਥੇ ਉਹਨੂੰ ਬੁਲਾਇਆ ਸੀਗਾ ਤੇ ਸਰ ਇਹਦੀ ਕਾਫੀ ਸੀਰੀਅਸ ਇਸ਼ੂ ਹੈ ਦੇਤੇ ਬਿਲਕੁਲ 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 ਇਹ ਬਹੁਤ ਸੀਰੀਅਸ ਇਸ਼ੂ ਹੈਗਾ ਤੇ ਥੈਂਕ ਗੋਡ ਐਂਡ ਥੈਂਕਸ ਟੂ ਜਿਹੜੀ ਸਾਡੀ ਇਨਸ ਕਿ ਕੁੜੀ ਨੂੰ ਵਿਦਿਨ 4 ਆਵਰਸ ਜਿਹੜਾ ਹੈਗਾ ਰਿਕਵਰ ਕਰ ਲਿਆ ਗਿਆ ਤੇ ਸਰ ਇਹ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਦਾ ਕੰਮ ਕਰਦੇ ਜਾਂਦੇ ਜਿਹੜੇ ਆ ਜੇ ਲੋਕ ਹੁੰਦੇ ਕਿਉਂਕਿ ਪਿੱਛੇ ਵੀ ਘਰ ਹੁੰਦਾ ਤਾਂ ਵੀ ਬੱਚੀ ਗਈ ਸੀ ਇੱਕ ਦੇਖੋ ਇਹ ਇਹ ਤੇ ਹੋ ਮੋਡਲ ਜਿਹੜਾ ਮੋਡਸ ਅਪਰੈਂਟੀ ਹੁੰਦਾ ਹਰ ਇੱਕ ਦਾ ਅਲੱਗ-ਅਲੱਗ ਹੁੰਦਾ ਹੈ ਇਹ ਤੇ ਜਦੋਂ ਦੋਸ਼ੀ ਫੜਿਆ ਜਾਊਗਾ ਉਸ ਤੋਂ ਬਾਅਦ ਹੀ ਆਪਾਂ ਇਸ ਚੀਜ਼ ਨੂੰ ਪੂਰਾ ਤੈਅ ਲਿਖਾ ਕਰ ਪਾਵਾਂਗੇ ਤੁਸੀਂ ਦੱਸਿਆਗਾ ਕਿੰਨੇ ਲੋਕ ਸ਼ਾਮਿਲ ਸੀ ਇਹਦੇ ਵਿੱਚ ਕਿੰਨੇ ਬੰਦੇ ਸੀ ਉਹਦੇ ਕੁੜੀ ਵੱਲੋਂ ਤੇ ਹੀ ਦੱਸਿਆ ਕਿ ਇੱਕ ਹੀ ਮੁੰਡਾ ਜਿਹੜਾ ਹੈਗਾ ਉਹਦੇ ਨਾਮ ਸ਼ਾਮਿਲ ਸੀ ਤੇ ਉਹਦੀ ਏਜ ਉਹਨੇ ਕੋਈ ਥੋੜੀ ਜੀ ਦੱਸੀ ਤੇ ਸਰ ਇਹ ਕਿੱਥੇ ਕਿੱਥੇ ਲੈ ਕੇ ਗਿਆ ਨੂੰ ਅਮਰਸਰ ਸਿ ਇਹਨੂੰ ਪਹਿਲਾਂ ਉਹਨਾਂ ਨੇ ਸ਼ਿਦਾ ਸਾਹਿਬ ਬੁਲਾਇਆ ਸ਼ਿਦਾ ਸਾਹਿਬ ਤੋਂ ਫੇਰ ਇਹ ਚਲੇ ਗਏ ਆਪਣਾ ਗੋਲਡਨ ਟੈਂਪਲ ਗੋਲਡਨ ਟੈਂਪਲ ਤੋਂ ਇਹਦਾ ਮੋਬਾਈਲ ਲਿਆ ਉਹਨੇ ਕਿਹਾ ਕਿ ਤੇਰਾ ਮੋਬਾਈਲ ਮੈਂ ਚਾਰਜ ਕਰ ਦਿੰਨਾ ਆ ਤੇ ਕੁਝ ਪੈਸੇ ਸੀਗੇ ਉਹ ਜਦੋਂ ਚਾਰਜ ਕਰਨ ਵਾਸਤੇ ਫੋਨ ਲੈ ਕੇ ਗਿਆ ਤੇ ਉਹ ਵਾਪਸ ਹੀ ਨਹੀਂ ਆਇਆ ਅੱਛਾ ਜੀ ਤੇ ਕੁੜੀ ਕੋ ਕੋਈ ਕਮਿਊਨੀਕੇਸ਼ਨ ਕਰਨ ਦਾ ਸਾਧਨ ਨਹੀਂ ਸੀਗਾ ਤੇ ਉੱਥੇ ਹੀ ਉਹ ਫਿਰਦੀ ਰਹੀ ਰਹਿੰਦੀ ਰਹੀ ਤੇ ਫਿਰ ਸਾਡੀ ਟੀਮ ਨੇ ਜਿਹੜਾ ਹੈਗਾ ਯਾ ਨਾਲ ਟੈਕਨੀਕਲ ਜਿਹੜੀ ਹੈ ਟੀਮ ਦੇ ਨਾਲ ਮਿਲ ਕੇ ਤੇ ਇਸ ਨੂੰ ਵਿਦਨ 4 ਆਵਰ ਲੱਤੀ ਰਿਕਵਰ ਕੀਤਾ ਸਰ ਇੰਨੇ ਕਰੋ ਪੈਸੇ ਮੰਗਵਾਏ ਸੀ ਉਹਦੇ ਕੋਲ ਕੁਝ ਪੈਸੇ ਕਰੋ ਲੈ ਕੇ ਗਏ ਸੀਗੇ ਕੁਝ ਪੈਸੇ ਕਰੋ ਲੈ ਕੇ ਗਏ ਸੀਗੇ ਜਿੱਦਾਂ ਅਜੇ ਬਚਪਨਾ ਹੈਗਾ ਹੈ ਤੇ ਜਿੱਦਾਂ ਆਪਾਂ ਬੱਚੇ ਜਿਹੜੇ ਹੈਗੇ ਆ 100 200 ਰੁਪਏ ਲੈ ਕੇ ਜਾਂਦੇ ਹਾਂਜੀ ਮੈਂ ਆਪਣੇ ਇਸ थाना ਵੀ ਰੀਜਨ ਦੇ ਪੁਲਿਸ ਅਫਸਰ ਬਾਰੇ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਪੂਰਾ ਦਿਨ ਸਾਡੇ ਨਾਲ ਰਹੇ 1 ਮਿੰਟ ਵੀ ਸਾਨੂੰ ਉਹਨਾਂ ਨੇ ਕਲਿਆਣੀ ਛੱਡਿਆ ਔਰ ਬੜੀ ਸਪੀਡ ਨਾਲ ਬੜੀ ਤੇਜ਼ੀ ਨਾਲ ਇਹਨਾਂ ਨੇ ਸਾਡੀ ਕੁੜੀ ਨੂੰ ਸਾਡੇ ਹਵਾਲੇ ਕੀਤਾ ਵਾਹਿਗੁਰੂ ਦਾ ਸ਼ੁਕਰ ਹੈ ਰੱਬ ਇਹਨਾਂ ਨੂੰ ਬਹੁਤ ਰੱਖਿਆ ਦਾ